ਸਤਿ ਸ਼੍ਰੀ ਅਕਾਲ ਜੀ, Zee Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਾਸ ਤੌਰ ਤੇ ਹੋਟ ਸੀਟ ਪੰਜਾਬ ਦੀ ਉਹ ਹੋਟ ਸੀਟ ਸੰਗਰੂਰ, ਜਿਸ ਨੂੰ ਆਮ ਆਦਮੀ ਪਾਰਟੀ ਆਪਣੀ ਰਾਜਧਾਨੀ ਜਾਂ ਆਪਣਾ ਗੜ੍ਹ ਵੀ ਮੰਨਦੀ ਸੀਗੀ, ਉਸ ਰਾਜਧਾਨੀ ਅਤੇ ਗੜ੍ਹ ਦੇ ਵਿੱਚੋਂ ਦੋ ਹਜ਼ਾਰ ਬਾਈ ਦੀ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹ ਹਾਰਦੇ ਨੇ, ਉਮੀਦਵਾਰ ਹਾਰਦੇ ਨੇ, ਸਿਮਰਨਜੀਤ ਸਿੰਘ ਮਾਨ ਉੱਥੋਂ ਜੇਤੂ ਰਹਿੰਦੇ ਨੇ। ਪਰ ਇਸ ਵਾਰ ਲੋਕ ਸਭਾ ਚੋਣਾਂ ਦੇ ਦੌਰਾਨ ਜਿੱਥੇ ਕਹਿ ਸਕਦੇ ਕੈਬਨਿਟ ਮੰਤਰੀ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਚੋਣ ਮੈਦਾਨ ਦੇ ਵਿੱਚ ਨੇ, ਉੱਥੇ ਕਹਿ ਸਕਦੇ ਸੁਖਪਾਲ ਸਿੰਘ ਖਹਿਰਾ, ਸਿਮਰਨਜੀਤ ਸਿੰਘ ਮਾਨ, ਇਕਬਾਲ ਸਿੰਘ ਝੁੰਦਾ ਜਿਹੜੇ ਕਿ ਚੋਣ ਮੈਦਾਨ ਦੇ ਵਿੱਚ ਨੇ। ਸੁਖਪਾਲ ਸਿੰਘ ਖਹਿਰਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਖਹਿਰਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਬਹੁਤ ਬਹੁਤ ਜੀ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ।
ਖਹਿਰਾ ਸਾਹਿਬ, ਭੁਲੱਥ ਤੋਂ ਸੰਗਰੂਰ ਕਿਸ ਤਰੀਕੇ ਦੇ ਨਾਲ ਦੇਖੀਏ? ਪਹਿਲਾਂ ਬਠਿੰਡਾ ਲੜੀ, ਇਸ ਵਾਰ ਸੰਗਰੂਰ। ਭੁਲੱਥ ਦੇ ਆਸੇ-ਪਾਸੇ ਦਾ ਇਲਾਕਾ ਛੱਡ ਕੇ ਸੰਗਰੂਰ ਆਉਣ ਦਾ ਕੋਈ ਕਾਰਨ?
ਇਹ ਹਾਲਾਤ ਹੀ ਇਸ ਤਰ੍ਹਾਂ ਦੇ ਪੈਦਾ ਹੋਏ ਜੀ। ਮੈਂ ਨਾ ਸੰਗਰੂਰ ਦੀ ਟਿਕਟ ਕੋਈ ਅਪਲਾਈ ਕੀਤੀ, ਨਾ ਮੈਂ ਕੋਈ ਅਰਜ਼ੀ ਦਿੱਤੀ, ਨਾ ਮੈਂ ਕਿਤੇ ਦਿੱਲੀ ਮੰਗਣ ਗਿਆ ਇਹ ਸੀਟ। ਮੈਨੂੰ ਲੱਗਦਾ ਕਿ ਪਿਛਲੇ ਦੋ ਸਾਲ ਤੋਂ ਜਦੋਂ ਦੀ ਇਹ ਸਰਕਾਰ ਬਣੀ ਆ, ਇਹਨਾਂ ਨੂੰ ਸਿਵਾਏ ਖਹਿਰੇ ਤੋਂ ਇਲਾਵਾ ਕੋਈ ਦਿਸਿਆ ਹੀ ਕੁਛ ਨਹੀਂਗਾ। ਇਹਨਾਂ ਦਾ ਕੋਈ ਕੰਮ ਨਹੀਂਗਾ ਸ਼ੋਰ ਮਚਾਉਣਾ, ਗਾਲੀ ਗਲੋਚ ਕਰਨਾ, ਡਰਾਉਣ ਧਮਕਾਉਣ ਦੀ ਰਾਜਨੀਤੀ। ਇਹਨਾਂ ਨੇ ਆਪਣੀ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਸੀ, ਕਿਤੇ ਨਾ ਕਿਤੇ ਮੈਨੂੰ ਆਪ ਬਿਲਡ ਕੀਤਾ ਵਾ। ਜੇ ਤੁਸੀਂ ਮੇਰਾ ਪੋਲੀਟੀਕਲ ਕਰੀਅਰ ਦੇਖੋਗੇ ਪਿਛਲੇ ਤਿੰਨ ਦਹਾਕਿਆਂ ਦਾ, ਸਾਰੀਆਂ ਸਰਕਾਰਾਂ ਨੇ, ਕਿਉਂਕਿ ਮੈਂ ਥੋੜਾ ਹੈਗਾ ਵੋਕਲ ਕ੍ਰਿਟਿਕ, ਕਿਉਂਕਿ ਮੈਨੂੰ ਹਮੇਸ਼ਾ ਮੈਂ ਬੇਇਨਸਾਫੀ ਦੇ ਖਿਲਾਫ, ਮੈਨੂੰ ਸਿਖਾਇਆ ਗਿਆ ਕਿ ਬੇਇਨਸਾਫੀ ਨੂੰ ਮੂਕ ਦਰਸ਼ਕ ਬਣ ਕੇ ਨਹੀਂ ਦੇਖਣਾ, ਇਹਦੇ ਖਿਲਾਫ ਲੜਨਾ ਵਾ। ਵੈਸੇ ਵੀ ਸਾਨੂੰ ਸਾਡੇ ਗੁਰੂ ਸਾਹਿਬਾਨ ਇਹ ਸੁਨੇਹਾ ਦੇ ਕੇ ਗਏ, ਜ਼ੁਲਮ ਕਰਨਾ ਵੀ ਨਹੀਂਗਾ ਤੇ ਜ਼ੁਲਮ ਸਹਿਣਾ ਵੀ ਨਹੀਂਗਾ।
ਮੌਜੂਦਾ ਸਮੇਂ ਦੇ ਵਿੱਚ ਉਮੀਦਵਾਰ ਉਤਾਰੇ ਗਏ ਤਿੰਨ, ਕਹਿ ਸਕਦੇ ਦੂਸਰੀਆਂ ਪਾਰਟੀਆਂ ਤੋਂ ਆਏ, ਪੰਜ ਮੰਤਰੀ, ਤਿੰਨ ਵਿਧਾਇਕ, ਇੱਕ ਕਲਾਕਾਰ ਉਤਾਰਿਆ ਗਿਆ। ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਵਲੰਟੀਅਰ ਨੂੰ ਕਿਉਂ ਨਹੀਂ ਉਤਾਰਿਆ ਗਿਆ। ਖਹਿਰਾ ਕਿਸ ਤਰੀਕੇ ਦੇ ਨਾਲ ਇਸ ਚੀਜ਼ ਨੂੰ ਵੇਖਦੇ ਨੇ?
ਅਗਲਾ ਪੁਆਇੰਟ ਮੇਰਾ ਇਹੀ ਸੀ ਜਿਹੜਾ ਤੁਸੀਂ ਉਠਾਤਾ, ਬੜਾ ਵੈਲਿਡ ਪੁਆਇੰਟ ਹੈ। ਦੇਖੋ, ਜਿਹੜੀ ਇੱਕ ਇੱਕ ਪਾਸੇ ਭਗਵੰਤ ਕਹਿ ਰਿਹਾ ਕਿ ਤੇਰਾਂ ਜ਼ੀਰੋ ਕਰਨਾ, ਤੇਰਾਂ ਜ਼ੀਰੋ ਤਾਂ ਤਾਂ ਹੋਊਗਾ ਨਾ ਜੇ ਤੁਹਾਡੇ ਕੋਲ ਤੇਰਾਂ ਬੰਦੇ ਹੀ ਹੈ ਨਹੀਂਗੇ। ਸਾਰੇ ਤਿਤਲੀਆਂ ਚੱਕ ਕੇ ਲੈ ਆਂਦੀਆਂ। ਪੰਜ ਮਿਨਿਸਟਰ ਕਿਸੇ ਪਾਰਟੀ ਨੇ ਲੜਾਏ ਅੱਜ ਤੱਕ ਪੰਜਾਬ ਦੇ ਇਤਿਹਾਸ ਵਿੱਚ? That means they are so bankrupt ਕਿ ਐਮਐਲਏ ਵੀ ਇਹੀ ਬਣਨਗੇ, ਮਿਨਿਸਟਰ ਵੀ ਇਹੀ ਬਣਨਗੇ ਤੇ ਐਮਪੀ ਵੀ ਇਹੀ ਬਣਨਗੇ। ਤੇ ਤਿੰਨ ਤਿਤਲੀਆਂ, ਇੱਕ ਤਿਤਲੀ ਜਿਹੜੀ ਰਿੰਕੂ ਸੀਗੀ ਉਹ ਉੱਡ ਕੇ ਕਮਲ ਦੇ ਫੁੱਲ ਤੇ ਚਲੇਗੀ ਜਲੰਧਰ ਵਾਲੀ। ਫਿਰ ਇਹਨਾਂ ਨੇ ਅਕਾਲੀ ਦਲ ਦੀ ਇੱਕ ਤਿਤਲੀ ਲਿਆਂਦੀ, ਬਿਲਕੁਲ ਜਿਹੜੇ ਰਿਜੈਕਟਡ ਮਾਲ ਸੀਗਾ। ਇੱਕ ਕਾਂਗਰਸ ਦੀ ਚੱਬੇਵਾਲ ਜਿਹੜਾ ਤਿੰਨ ਦਿਨ ਪਹਿਲਾਂ ਭੰਡ ਚੱਕੀ ਹੋਈ ਸੀਗੀ, ਇਸ ਗਲ 'ਚ ਸੰਗਲ ਪਾਇਆ ਹੋਇਆ ਸੀਗਾ, ਵਿਰੋਧ ਕਰ ਰਿਹਾ ਸੀਗਾ, ਉਹਦੀ ਬਾਂਹ ਮਰੋੜ ਕੇ ਪਰਚਾ ਕਰਕੇ ਵਿਜੀਲੈਂਸ ਦੀ ਰਿਪੋਰਟ ਦਿਖਾ ਕੇ ਕਿੱਦਾਂ ਕਿ ਆਹ ਚੱਬੇਵਾਲ ਤੇਰੇ ਖਿਲਾਫ ਆ, ਖੈਰੇ ਵਾਲੀ ਨਾਭੇ ਜੇਲ੍ਹ 'ਚ ਜਾਣਾ ਕਿ ਸਾਡੇ ਨਾਲ ਆਉਣਾ? ਉਹ ਕਹਿੰਦਾ ਜੀ ਭਾਈ ਸਾਹਿਬ ਤੁਹਾਡੇ ਨਾਲ ਆ ਜਾਣਾ ਜੀ। ਐਦਾਂ ਉਹ ਸਾਡੀ ਇੱਕ ਤਿਤਲੀ ਹੁਸ਼ਿਆਰਪੁਰ ਦੀ ਲੈ ਗਏ, ਇੱਕ ਕਾਂਗਰਸ ਦੀ ਜੀਪੀ ਫਤਿਹਗੜ੍ਹ ਸਾਹਿਬ ਦੀ ਲੈ ਗਏ ਨੇ, ਇੱਕ ਉਹ ਕਮੇਡੀਅਨ ਕਰਮਜੀਤ ਅਨਮੋਲ ਉਤਾਰ ਦਿੱਤਾ, ਤਿੰਨ ਐਮਐਲਏ ਨੂੰ ਟਿਕਟਾਂ ਦੇ ਦਿੱਤੀਆਂ। Where are where are people, where are the Aam Aadmi Party volunteers? Bittu B J P ਚਲੇ ਗਏ। ਬਿੱਟੂ ਨੂੰ ਜਿਤਾਉਣ ਵਾਸਤੇ ਸਭ ਤੋਂ ਕਮਜ਼ੋਰ ਆਦਮੀ ਲੁਧਿਆਣੇ ਦਾ ਪੱਪੀ ਪ੍ਰਾਸ਼ਰ ਖੜਾ ਕੀਤਾ, ਸਭ ਤੋਂ ਕਮਜ਼ੋਰ, ਤਾਂ ਕਿ ਬਿੱਟੂ ਫੈਸਿਲਿਟੇਟ ਹੋ ਜਾਏ ਬਿੱਟੂ ਦੀ ਵਿਕਟਰੀ। ਇਹ ਮੇਰਾ ਕੈਮਰੇ ਸਾਹਮਣੇ ਮੈਂ ਕਹਿ ਰਿਹਾ, ਲੁਧਿਆਣੇ ਦੇ ਵੋਲੰਟੀਅਰ ਗਵਾਹ ਗਵਾਹੀ ਦੇਣਗੇ। ਮਤਲਬ ਲੁਧਿਆਣਾ ਐਡਾ ਵੱਡਾ ਜ਼ਿਲ੍ਹਾ ਵਾ, ਲੁਧਿਆਣੇ ਚੋਂ ਸਾਰੀਆਂ ਸੀਟਾਂ ਜਿੱਤੀਆਂ ਹੋਣ ਨੌ ਦੀਆਂ ਨੌ, ਤੇ ਇਹਨਾਂ ਕੋਲ ਚੱਜ ਦਾ ਕੋਈ ਕੈਂਡੀਡੇਟ ਨਾ ਹੋਵੇ।
ਕਿਸਾਨਾਂ ਦੀ ਗੱਲ ਕਰ ਰਹੇ ਹੋ, ਪੰਥਕ ਮੁੱਦੇ ਬਹੁਤ ਹੋ ਜਾਂਦੇ ਆ ਜਾਂ ਖੇਤਰੀ ਮੁੱਦੇ ਹੋ ਜਾਂਦੇ ਆ। ਸਿਮਰਨਜੀਤ ਸਿੰਘ ਮਾਨ ਵੀ ਪੰਥਕ ਮੁੱਦਿਆਂ ਤੇ ਗੱਲ ਕਰ ਰਹੇ ਨੇ, ਉਧਰ ਅਕਾਲੀ ਦਲ ਵੀ ਆਪਣੇ ਆਪ ਨੂੰ ਕਹਿ ਰਹੀ ਹੈ ਕਿ ਅਸੀਂ ਖੇਤਰੀ ਮੁੱਦੇ ਪੰਜਾਬ ਬਚਾਉਣ ਦੀ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ। ਕਿਸ ਤਰੀਕੇ ਦੇ ਨਾਲ ਲੱਗਦਾ ਨਹੀਂ ਕਿ ਜਿਹੜੇ ਮੁੱਦੇ ਤੁਸੀਂ ਚੱਕ ਰਹੇ ਹੋ, ਇਹ ਵੋਟ ਤਿੰਨ ਹਿੱਸਿਆਂ 'ਚ ਡਿਵਾਈਡ ਹੋਊਗੀ, ਤੁਹਾਡੇ ਨਾਲ, ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ, ਅਕਾਲੀ ਦਲ ਦੇ ਨਾਲ?
ਜਿਹੜੀ ਇੱਥੇ ਵੋਟ ਹੈਗੀ ਆ ਸੁਖਬੀਰ ਦਲ ਦੀ, it is nothing, ਕਿਉਂਕਿ ਜਿਹੜਾ ਅਸਲ ਇੱਥੇ ਕੋਈ ਡਿਜ਼ਰਵਿੰਗ ਕੈਂਡੀਡੇਟ ਸੀਗਾ ਉਹ ਪਰਮਿੰਦਰ ਢੀਂਡਸਾ ਹੀ ਸੀਗਾ। ਹਾਲਾਂਕਿ ਮੈਂ ਮੈਂ ਮੇਰੇ ਉਹ ਮਤਲਬ ਸਿਆਸੀ ਤੌਰ ਤੇ ਅਸੀਂ ਡਿਫਰੈਂਟ ਆਈਡੀਓਲੋਜੀ 'ਚ ਹਾਂ, ਪਰ ਪਰ ਮੈਂ ਸਮਝਦਾ ਕਿ ਸੁਖਬੀਰ ਨੇ ਆਪਣਾ ਇੱਕ ਬੜਾ ਘਟੀਆ ਕਿਰਦਾਰ ਐਕਸਪੋਜ਼ ਕੀਤਾ, ਢੀਂਡਸਿਆਂ ਨੂੰ ਨਾਲ ਲੈ ਕੇ, ਬੁੱਕਲ 'ਚ ਲੈ ਕੇ ਤੇ ਫਿਰ ਉਹਨਾਂ ਦੇ ਖੰਜਰ ਮਾਰਿਆ ਵਾ, ਜਿਹੜੀ ਕਿ ਮਾੜੀ ਗੱਲ ਹੈ। ਇਸ ਕਰਕੇ ਅਕਾਲੀ ਦਲ ਨੂੰ ਸੰਗਰੂਰ ਵਿੱਚ ਬਹੁਤ ਨਾਮਾਤਰ ਵੋਟ ਪਵੇਗੀ। ਔਰ ਇੱਕ ਗੱਲ ਹੋਰ ਪਿੰਡਾਂ 'ਚ ਲੋਕੀ ਸਮਝਦੇ ਅੱਛੇ ਤਰੀਕੇ ਨਾਲ, ਇਹ ਸਾਰੇ ਪੰਜਾਬ 'ਚ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਉਹ ਸਮਝਦੇ ਕਿ ਅਕਾਲੀ ਦਲ ਨੂੰ ਸਾਡੀ ਇੱਕ ਵੀ ਵੋਟ ਪਾਈ ਉਹ ਇਨਡਾਇਰੈਕਟਲੀ ਬੀਜੇਪੀ ਤੇ ਮੋਦੀ ਨੂੰ ਜਾਣੀ ਹੈ। ਫਰਜ਼ ਕਰੋ ਕੋਈ ਅਕਾਲੀ ਦਲ ਦਾ ਐਮਪੀ ਬਣ ਗਿਆ, ਉਹ ਵੋਟ ਤਾਂ ਐਨਡੀਏ ਨੂੰ ਜਾਣੀ ਆ, ਬੀਜੇਪੀ ਨੂੰ ਜਾਣੀ ਆ।
ਅਕਾਲੀ ਦਲ ਦੇ ਆਗੂ ਤਾਂ ਕਹਿ ਰਹੇ ਕਿ ਖੇਤਰੀ ਪਾਰਟੀਆਂ ਦਾ ਇੱਕ ਅਸੀਂ ਗਠਬੰਧਨ ਬਣਾਵਾਂਗੇ, ਸਰਕਾਰ ਅਸੀਂ ਤੈਅ ਕਰਾਂਗੇ।
There is no scope. It is either India Alliance or it is N D A Alliance. ਔਰ ਸੁਖਬੀਰ ਹੁਣੀ ਤਾਂ ਹੁਣ ਵੀ ਸਮਝੌਤਾ ਕਰਨ ਲਈ ਤਿਆਰ ਸੀਗੇ, ਤਾਂ ਪਬਲਿਕ ਪ੍ਰੈਸ਼ਰ, ਸਿੱਖਾਂ ਦਾ ਪ੍ਰੈਸ਼ਰ ਪਿਆ ਕਿ ਉਹ ਸਾਡੇ ਕਿਸਾਨਾਂ ਨੂੰ ਲਤਾੜ ਰਹੇ ਨੇ, ਮਾਰ ਰਹੇ ਨੇ, ਅਸੀਂ ਸਮਝੌਤਾ ਬੀਜੇਪੀ ਦੇ ਨਾਲ ਨਹੀਂ ਕਰਨਾ। ਪੋਸਟ ਜਦੋਂ ਇਲੈਕਸ਼ਨ ਲੰਘ ਗਈ, ਟਾਈਮ ਨਿਕਲ ਗਿਆ, ਫਰਜ਼ ਕਰੋ ਇੱਕ ਐਮਪੀ ਆ ਗਿਆ ਇਹਨਾਂ ਦੇ ਕੋਲ, ਉਹ ਵੋਟ ਤਾਂ ਬੀਜੇਪੀ ਨੂੰ ਪੈਣੀ ਹੈ। ਇਸ ਕਰਕੇ ਮੈਂ ਕਿਸਾਨਾਂ ਨੂੰ ਤੇ ਸਿੱਖਾਂ ਨੂੰ, ਪੰਜਾਬ ਦੇ ਨੂੰ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਵੋਟ ਕਰਨ ਤੋਂ ਸੌ ਵਾਰ ਪਹਿਲਾਂ ਸੋਚੋ ਅੱਛੇ ਤਰੀਕੇ ਨਾਲ। ਸੋ ਸੰਗਰੂਰ ਦੇ ਵਿੱਚ ਉਹਨਾਂ ਦੀ ਵੋਟ ਨਾ ਮਾਤਰ ਹੈ।
ਤੁਸੀਂ ਕਹਿ ਰਹੇ ਹੋ ਕਿ ਲੋਕੀ ਵਿਚਾਰ ਕਰਨ, ਕੱਲ ਸੁਖਬੀਰ ਬਾਦਲ ਸਟੇਟਮੈਂਟ ਦਿੰਦੇ ਨੇ, ਕਹਿੰਦੇ ਇੱਕ ਜੂਨ ਨੂੰ ਵੋਟ ਪੈਣੀ ਹੈ, ਕਹਿੰਦੇ ਇੱਕ ਜੂਨ ਨੂੰ, ਕਹਿੰਦੇ ਅਸੀਂ ਕਾਂਗਰਸ ਨੂੰ ਲੋਕੀ ਕਿਸ ਤਰੀਕੇ ਦੇ ਨਾਲ ਵੋਟ ਪਾ ਦੇਣਗੇ, ਕਹਿੰਦੇ ਅਸੀਂ ਉੱਨੀ ਸੌ ਚੁਰਾਸੀ ਨਹੀਂ ਭੁੱਲ ਸਕਦੇ, ਕਹਿੰਦੇ ਉਸ ਦਿਨ ਤੋਂ ਸ਼ੁਰੂਆਤ ਹੋਈ ਸੀ, ਉਸ ਦਿਨ ਕਹਿੰਦੇ ਵੋਟ ਪਾਉਣ ਲੱਗੇ ਸੋਚਿਓ ਜ਼ਰੂਰ।
ਨਹੀਂ, ਜਿਹੜਾ ਸੁਖਬੀਰ ਹੁਣੀ ਹੈ ਨਾ ਜੀ, ਉਹ ਹੁਣ ਇਹਨਾਂ ਕੋਲ ਫੱਟਾ ਸਿਰਫ ਵਿਚਾਰਧਾਰਾ ਤਾਂ ਕਦ ਹੀ ਛੱਡ ਚੁੱਕੇ ਆ। ਤੁਸੀਂ ਦੱਸੋ, ਜਿਹੜੇ ਬਹਿਬਲ ਕਲਾਂ ਦੇ ਦੋ ਕਤਲ ਹੋਏ ਸੀਗੇ, ਉਹ ਪੰਥਕ ਸੋ ਕਾਲਡ ਅਖੌਤੀ ਰਾਜ ਵਿੱਚ ਹੀ ਹੋਏ ਸੀ ਨਾ, ਅੱਜ ਤੱਕ ਉਹਨਾਂ ਦਾ ਇਨਸਾਫ ਨਹੀਂ ਹੋਇਆ। ਸੁਮੇਧ ਸਿੰਘ ਸੈਣੀ ਸਭ ਤੋਂ ਵੱਡਾ ਐਨਕਾਊਂਟਰ ਸਪੈਸ਼ਲਿਸਟ ਆਫਿਸ ਆਫੀਸਰ ਅਕਾਲੀ ਦਲ ਦੇ ਰਾਜ 'ਚ ਹੀ ਲੱਗਾ ਸੀਗਾ। ਉਹ ਅੱਜ ਤਾਈਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਸ ਬੇਅਦਬੀਆਂ ਦਾ ਮਾਮਲਾ ਇਹਨਾਂ ਦੀ ਦੇਣ ਹੀ ਹੈਗੀ ਨਾ। ਜੋ ਸਮਝੌਤਾ ਇਹਨਾਂ ਨੇ ਕੀਤਾ, ਜੋ ਮਾਫੀਨਾਮਾ ਅਕਾਲ ਤਖਤ ਤੇ ਹੋਇਆ, ਤੁਹਾਡੇ ਸਾਹਮਣੇ ਹੀ ਆ। ਜਿਹੜੀ ਪਾਰਟੀ ਐਡੀ ਵਿਲੱਖਣ ਅੱਛੀ ਪਾਰਟੀ ਸੀਗੀ, ਅੱਜ ਤਿੰਨ ਐਮਐਲਏ ਤੇ ਕਿਉਂ ਆਈ ਆ?
ਇਹਨਾਂ ਦੇ ਇਹਨਾਂ ਦੀ ਅਪੀਲ ਕਿਉਂ ਮੰਨਣਗੇ ਸਿੱਖ? ਅੱਜ ਹੁਣ ਉਹ ਇੱਕ ਯੂਨੀਫਾਰਮ ਸਿਵਲ ਕੋਡ ਦਾ ਬਿੱਲ ਇੰਟਰੋਡਿਊਸ ਹੋ ਕੇ ਪਾਸ ਕਰਤਾ ਉੱਤਰਾਖੰਡ ਦੀ ਅਸੈਂਬਲੀ ਵਿੱਚ, ਸਟੇਟ 'ਚ ਲਾਗੂ ਹੋ ਗਿਆ ਯੂ ਸੀ ਸੀ। ਕਦੀ ਸੁਖਬੀਰ ਸਿੰਘ ਬਾਦਲ ਦਾ ਬਿਆਨ ਸੁਣਿਆ? ਜਥੇਦਾਰ ਗੁਰਦੇਵ ਸਿੰਘ ਕੌਂਕੇ ਸੀਗੇ ਜਥੇਦਾਰ ਅਕਾਲ ਤਖਤ ਸਾਹਿਬ, ਇਕੱਤੀ ਬੱਤੀ ਸਾਲ ਪਹਿਲਾਂ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਤਾ। ਉਹਦੀ ਇੱਕ ਏਡੀਜੀਪੀ ਮਿਸਟਰ ਤਿਵਾੜੀ ਨੇ ਇਨਕੁਆਇਰੀ ਰਿਪੋਰਟ ਸੀਗੀ ਕਿ ਪੁਲਿਸ ਨੇ ਚੱਕਿਆ ਇਸ ਨੂੰ, ਉਹਦੀ ਫਰਦਰ ਇਨਵੈਸਟੀਗੇਸ਼ਨ ਕਰਾਉਣੀ ਸੀ, ਉਹ ਫਾਈਲ ਬਾਦਲ ਸਾਹਿਬ ਦੇ ਟੇਬਲ ਤੇ ਦਸ ਸਾਲ ਪਈ ਰਹੀ ਆ। ਮਤਲਬ ਸਿੱਖਾਂ ਸਿੱਖ ਸਿੱਖਾਂ Sikhs have lost confidence in this Sukhbir Badal party.
Khaira ਸਾਹਿਬ, ਵਿਚਾਰਧਾਰਾ ਦੀ ਗੱਲ ਕਰ ਰਹੇ ਹੋ, ਅਕਾਲੀ ਦਲ ਦਾ ਵੀ ਤੁਸੀਂ ਜ਼ਿਕਰ ਕੀਤਾ, ਆਮ ਆਦਮੀ ਪਾਰਟੀ ਦਾ ਵੀ ਜ਼ਿਕਰ ਕੀਤਾ ਕਿ ਦੋ ਸਾਲ ਦਾ ਕਾਰਜਕਾਲ ਲੋਕਾਂ ਨੇ ਦੇਖ ਲਿਆ। ਭਾਜਪਾ ਦਾ ਕੀ ਸਕੋਪ ਲੱਗਦਾ?
Punjab there is no scope at all. ਉਹਦਾ ਕਾਰਨ ਆ ਕਿ ਜੋ ਕੁਝ ਉਹਨਾਂ ਨੇ ਕਿਸਾਨਾਂ ਦੇ ਨਾਲ ਜਿਹੜਾ ਬਹੁਤ ਇੱਕ ਬਰੂਟਲ ਬਿਹੇਵੀਅਰ ਸੀਗਾ, ਲੱਖਾਂ ਕਿਸਾਨ ਦਿੱਲੀ ਦੀ ਬਰੂਹਾਂ ਤੇ ਬੈਠ ਕੇ, ਸੱਤ ਸੌ ਕਿਸਾਨ ਮਰ ਗਿਆ। ਤੁਸੀਂ ਯਾਰ ਗੱਲ ਹੀ ਨਹੀਂ ਕੋਈ ਸੁਣਦੇ। ਮੋਦੀ ਸਾਹਿਬ ਨਿੱਕੀ ਨਿੱਕੀ ਕੋਈ ਹਾਦਸਾ ਹੁੰਦਾ ਇੰਟਰਨੈਸ਼ਨਲ, ਉਹਨਾਂ ਦਾ ਝੱਟ ਟਵੀਟ ਆ ਜਾਂਦਾ, ਉਹਨਾਂ ਦੀ ਹਮਦਰਦੀ ਪ੍ਰਗਟ ਕਰਦੇ। ਉਹਨਾਂ ਦੇ ਦਿੱਲੀ ਦੇ ਬਾਹਰ ਦਰਵਾਜ਼ੇ ਤੇ ਬੈਠੇ ਸੱਤ ਸੌ ਬੰਦਾ ਮਰ ਗਿਆ, ਇੱਕ ਟਵੀਟ ਨਹੀਂ ਕੀਤਾ ਯਾਰ। ਫਿਰ ਉਹਨਾਂ ਨੂੰ ਜਦੋਂ ਉਠਾਇਆ, ਕਹਿੰਦੇ ਜੀ ਅਸੀਂ ਤਿੰਨੇ ਕਾਨੂੰਨ ਵਾਪਸ ਲੈਂਦੇ ਆ, ਐਮਐਸਪੀ ਤੁਹਾਡਾ ਕਾਨੂੰਨ ਬਣਾਉਣ ਦੀ ਕਮੇਟੀ ਬਣਾਉਂਦੇ ਆ। ਤਿੰਨ ਸਾਲ ਕੁਝ ਨਹੀਂ ਕੀਤਾ। ਹੁਣ ਜਦੋਂ ਜਾਂਦੇ ਨੇ ਦੁਬਾਰਾ ਮੰਗਣ, ਆਪਣਾ ਅਧਿਕਾਰ ਹੀ ਮੰਗ ਰਹੇ ਨਾ, ਫਿਰ ਉਹਨਾਂ ਨੂੰ ਘੱਗਰ ਦੇ ਉੱਤੇ ਰੋਕ ਕੇ ਫਿਰ ਜੋ ਉਹਨਾਂ ਦਾ ਜ਼ੁਲਮ ਢਾਇਆ ਕਿਸਾਨਾਂ ਦੇ ਉੱਤੇ, ਤੇ ਪੰਜਾਬ ਦੇ ਲੋਕ ਕਿੱਦਾਂ ਬੀਜੇਪੀ ਨੂੰ ਵੋਟ ਪਾ ਦੇਣਗੇ ਜੀ?
ਅਕਾਲੀ ਦਲ ਦੇ ਨਾਲ ਮਿਲ ਕੇ ਸਕੋਪ ਹੈਗਾ ਉਹਨਾਂ ਦਾ?
ਇਹ ਪਹਿਲਾ ਫੈਸਲਾ ਸੁਖਬੀਰ ਦਾ ਠੀਕ ਹੈ ਜਿਹੜਾ ਉਹਨੇ ਬੀਜੇਪੀ ਦੇ ਨਾਲ ਸਮਝੌਤਾ ਨਹੀਂ ਕੀਤਾ। ਇਹ ਜੇ ਆਪਾਂ ਹੁਣ ਬਿਲਕੁਲ ਨਿਰਪੱਖਤਾ ਨਾਲ ਮੈਂ ਗੱਲ ਕਰ ਰਿਹਾ ਵਾਂ, ਅਗਰ ਉਹ ਬੀਜੇਪੀ ਨਾਲ ਸਮਝੌਤਾ ਕਰ ਲੈਂਦਾ ਤਾਂ ਰਹਿੰਦੀ ਖੁੰਦੀ ਵੋਟ ਵੀ ਜਿਹੜੀ ਪੈਣੀ ਹੈ ਅੱਜ ਉਹਨਾਂ ਨੂੰ ਇੱਕ ਤਰੀਕ ਨੂੰ, ਉਹ ਵੀ ਘਟ ਜਾਣੀ ਸੀਗੀ। ਸੋ ਉਹਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ।
ਪਰ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਚੱਲ ਰਹੀ ਹੈ, ਕਹਿੰਦੇ ਬਾਅਦ ਚ ਕਰ ਸਕਦੇ ਆ।
ਪਰ ਮੇਰਾ ਪਰ ਮੇਰਾ ਉਹੀ ਮੈਂ ਉੱਥੇ ਆਉਣ ਲੱਗਿਆ ਸੀਗਾ ਕਿ ਅਗਰ ਉਹਨਾਂ ਨੂੰ ਕੋਈ ਇੱਕ ਦੋ ਸੀਟਾਂ ਮਿਲ ਗਈਆਂ ਫਰਜ਼ ਕਰੋ, ਉਹ ਜਾਣੀਆਂ ਤਾਂ ਬੀਜੇਪੀ ਦੇ ਖਾਤੇ ਵਿੱਚ ਹੀ ਅਲਟੀਮੇਟਲੀ।
ਖਹਿਰਾ ਸਾਹਿਬ, ਤੰਜ ਤਾਂ ਉਹਨਾਂ ਵੱਲੋਂ ਤੁਹਾਡੇ ਤੇ ਵੀ ਕੱਸਿਆ ਜਾਂਦਾ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ, ਕਹਿੰਦੇ ਜੜ੍ਹਾਂ ਹੀ ਥੱਲੋਂ ਅਲੱਗ ਅਲੱਗ ਆ, ਉੱਪਰ ਜਾ ਕੇ ਕਹਿੰਦੇ ਸਾਰੇ ਇਕੱਠੇ ਹੈ।
ਨਹੀਂ, ਅਸੀਂ ਤਾਂ ਇੰਡੀਆ ਅਲਾਇੰਸ ਦੇ ਨਾਲ ਸ਼ਰੇਆਮ ਆ। ਅਸੀਂ ਪੰਜਾਬ ਦੇ ਵਿੱਚ ਸਾਡਾ ਇਹਨਾਂ ਨਾਲ ਕੋਈ ਗੱਠਜੋੜ ਨਹੀਂਗਾ। ਉਹਦਾ ਕਾਰਨ ਇੱਕ ਹੈਗਾ, ਬੜਾ ਸਪਸ਼ਟ ਕਾਰਨ ਹੈ। ਇੱਥੇ ਪੁਲਿਸ ਤੰਤਰ ਦਾ ਬਹੁਤ ਦੁਰਉਪਯੋਗ ਕੀਤਾ ਵਾ। ਇਹ ਰੌਲਾ ਪਾਉਂਦਾ ਨਾ ਕੇਜਰੀਵਾਲ ਦਿੱਲੀ ਕੇ ਜੇ ਹਮਾਰੇ ਸਾਥ ਈਡੀ ਔਰ ਸੀਬੀਆਈ ਬੜਾ ਗਲਤ ਕੰਮ ਕਰ ਰਹੀ ਹੈ। ਇੱਕ ਮਿੰਟ ਲਈ ਮੰਨਦੇ ਆ ਕਿ ਗਲਤ ਕਰਦੀ, ਹਾਲਾਂਕਿ ਉੱਥੇ ਸੈਂਕੜੇ ਕਰੋੜ ਦਾ ਘੁਟਾਲਾ ਨਜ਼ਰ ਆ ਰਿਹਾ ਵਾ। ਸੁਪਰੀਮ ਕੋਰਟ ਜ਼ਮਾਨਤਾਂ ਰਿਜੈਕਟ ਕਰ ਰਹੀਆਂ ਵਾ, ਹਾਈ ਕੋਰਟ ਕਹਿ ਰਿਹਾ ਵਾ ਕਿ ਕੇਜਰੀਵਾਲ ਦੇ ਖਿਲਾਫ evidence, this is the judiciary speaking. ਪਰ ਮੰਨ ਲਓ ਫਿਰ ਵੀ ਕਿ ਕਹਿੰਦੇ ਜੀ ਸਾਨੂੰ ਸਿਆਸੀ ਤੌਰ ਦੇ ਉੱਤੇ ਵਿਕਟਮਾਈਜ਼ ਕੀਤਾ ਜਾ ਰਿਹਾ, ਤੇ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਪੰਜਾਬ ਪੁਲਿਸ ਦਾ ਘੱਟ ਦੁਰਉਪਯੋਗ ਕੀਤਾ ਆਪਣੇ ਵਿਰੋਧੀਆਂ ਦੇ ਖਿਲਾਫ? ਮੈਂ ਬੈਠਾ ਇੱਥੇ, ਮੇਰੇ ਤੇ ਪੰਜ ਮੁਕੱਦਮੇ, ਐਨਡੀਪੀਐਸ ਦਾ ਪਰਚਾ, ਜਦੋਂ ਰਿਲੀਜ਼ ਹੁੰਦਾ ਫਿਰ ਪਰਚਾ, ਸੈਂਕੜੇ ਸਾਡੇ ਜਿਹੜੇ ਕਾਂਗਰਸ ਦੇ ਵਰਕਰਸ ਲੀਡਰਸ ਆ ਉਹਨਾਂ ਦੇ ਪਰਚੇ। ਸਾਡਾ ਕੇਡਰ ਜਿਹੜਾ ਨਾ ਉਹ ਸੌ ਪਰਸੈਂਟ ਇਹਨਾਂ ਦੇ ਨਾਲ ਅਲਾਇੰਸ ਦਾ ਵਿਰੋਧ ਕੀਤਾ ਤੇ ਇਸ ਕਰਕੇ ਹਾਈ ਕੋਰਟ ਨੇ, ਹਾਂ ਦਿੱਲੀ ਦੇ ਵਿੱਚ ਕੀ ਕਰਦੇ ਨੇ, ਗੋਆ 'ਚ ਕੀ ਕਰਦੇ, that is up to them to decide. Number ਇੱਕ। ਨੰਬਰ ਦੋ, ਨੰਬਰ ਦੋ ਅਗਲੀ ਗੱਲ ਸੁਣੋ।
ਜਿਹੜੇ ਅਸੀਂ ਜਿੱਤ ਕੇ ਜਾਵਾਂਗੇ, ਸਾਡੀ ਹੰਡਰਡ ਪਰਸੈਂਟ ਕ੍ਰੈਡੀਬਿਲਟੀ ਕਿ ਇੰਡੀਆ ਅਲਾਇੰਸ ਵਿੱਚ ਜਾਵਾਂਗੇ। ਇਹਨਾਂ ਦਾ ਇਹਨਾਂ ਦਾ ਡਾਊਟਫੁਲ ਹੈ, ਪਤਾ ਨਹੀਂ ਇਹਨੇ ultimately post election India alliance ਨਾਲ ਰਹਿਣਾ ਕਿ ਨਹੀਂ ਰਹਿਣਾ, ਕਿ ਕੀ ਇਹਨਾਂ ਨੇ ਈਡੀ ਤੇ ਸੀਬੀਆਈ ਤੋਂ ਡਰਦੇ ਬੀਜੇਪੀ ਨਾਲ ਸਮਝੌਤਾ ਕਰਨਾ। ਕੇਜਰੀਵਾਲ ਇਸ ਵਕਤ ਬਹੁਤ ਨਾਜ਼ੁਕ ਹਾਲਾਤਾਂ 'ਚ ਗੁਜ਼ਰ ਰਿਹਾ। ਉਹ ਰੋਜ਼ ਰੌਲਾ ਪਾਉਂਦੇ ਕਿ ਇਸਕਾ ਚਾਰ ਕਿਲੋ ਵਜਨ ਘਟ ਗਿਆ ਹੈ। ਹੁਣ ਆਉਂਦੇ ਨੇ, ਚੀਕਾਂ ਮਾਰਨ ਲੱਗ ਗਏ ਨੇ ਨਾ। ਜਦੋਂ ਜਦੋਂ ਸਾਨੂੰ ਫੜਦੇ, ਸਾਨੂੰ ਸਮਗਲਰ ਕਹਿੰਦੇ ਨੇ। ਜਿਹੜੇ ਜਿਹੜੇ ਚਾਰ ਮਹੀਨਿਆਂ 'ਚ ਬਾਹਰ ਬੈਠੇ ਨੇ ਤੇ ਹਾਈ ਕੋਰਟ ਨੇ ਕਿ ਸਕੈਚੀ ਐਵੀਡੈਂਸ ਹੈ ਖੈਰੇ ਦੇ ਖਿਲਾਫ, ਗਲਤ ਐਵੀਡੈਂਸ ਹੈ। ਇਹਨਾਂ ਦੇ ਖਿਲਾਫ ਐਵੀਡੈਂਸ ਵੀ ਠੀਕ ਹੈ, ਫਿਰ ਵੀ ਕੱਟੜ ਇਮਾਨਦਾਰ ਹੈ।
ਕਾਂਗਰਸ ਨੂੰ ਭਰੋਸਾ ਨਹੀਂ ਕਿ ਆਮ ਆਦਮੀ ਪਾਰਟੀ ਤੇ ਕਿ ਇੰਡੀਆ ਅਲਾਇੰਸ ਚ ਆਉਣਗੇ ਬਾਅਦ ਚ ਨਹੀਂ?
ਨਹੀਂ, ਮੈਂ ਤੁਹਾਨੂੰ ਆਪਣੀ ਜੱਜਮੈਂਟ ਦੱਸ ਰਿਹਾ ਵਾਂ। So why would Congress party rely on others? It would rely on its own cadres, on on, on its own leaders. ਔਰ ਪੰਜਾਬ ਦੇ ਵਿੱਚ ਚਾਰ ਪਾਰਟੀਆਂ ਦੀ ਲੜਾਈ 'ਚੋਂ ਕਾਂਗਰਸ ਬੈਸਟ ਪਲੇਸਡ ਹੈ ਨਾ। ਦੇਖੋ, ਬੀਜੇਪੀ ਕੋਈ ਚਾਂਸ ਨਹੀਂਗਾ, ਪੰਜਾਬ ਕੋਈ ਸੀਟ ਨਹੀਂ ਜਿੱਤ ਸਕਦੇ। ਸੁਖਬੀਰ ਸਿੰਘ ਬਾਦਲ ਦੇ ਹਾਲਾਤ ਤੁਹਾਨੂੰ ਮੈਂ ਡਿਸਕਸ ਕਰਤੇ। ਰਹਿ ਗਈ ਤੀਸਰੀ ਆਮ ਆਦਮੀ party, they are in dire straits. ਜਿਨ੍ਹਾਂ ਪਾਰਟੀਆਂ ਦੇ ਕੋਲ, ਜਿਹੜੀ ਪਾਰਟੀ ਕੋਲ ਤੇਰਾਂ ਬੰਦੇ ਨਹੀਂ ਚੱਜ ਦੇ ਲੱਭ ਰਹੇ, ਜਿਹੜੀ ਪਾਰਟੀ ਦਾ ਬਹੁਤ ਗ੍ਰਾਫ ਡਿੱਗਿਆ ਹੋਇਆ। ਮੀਤ ਹੇਅਰ ਦੀਆਂ ਜਾ ਕੇ ਕਲੋਜ਼ਲੀ ਵਾਚ ਕਰਿਓ ਮੀਟਿੰਗ। ਘਰਾਚੋਂ ਬੜਾ ਵੱਡਾ ਪਿੰਡ ਹੈ ਇਹਨਾਂ ਦਾ, ਖਰੇ ਵੀਹ ਬਾਈ ਬੰਦਿਆਂ ਦੀ ਮੀਟਿੰਗ ਹੋਈ ਐਡੇ ਵੱਡੇ ਪਿੰਡ, ਜਿੱਥੋਂ ਇੱਕ ਖਰੇ ਦੋ ਓਐਸਡੀ ਆ ਭਗਵੰਤ ਦੇ, ਗੁਰਮੇਲ ਘਰਾਚੋਂ, ਉਹ ਚੇਅਰਮੈਨ ਬਣਾਇਆ ਉਸ ਨੂੰ, ਪਰ ਮੀਟਿੰਗ ਕੁਛ ਨਹੀਂ ਹੈਗੀ।
ਉਮੀਦਵਾਰ ਵੀ ਉੱਥੋਂ ਦੀ ਗੁਰਮੇਲ ਸਿੰਘ ਘਰਾਚੋਂ, ਪਰ ਆਮ ਆਦਮੀ ਪਾਰਟੀ ਤਾਂ ਕਹਿ ਰਹੀ ਤੇਰਾਂ ਜ਼ੀਰੋ ਹੋਏਗਾ।
ਜ਼ੀਰੋ ਤੇਰਾਂ ਹੋਊਗਾ ਇਹ। ਹਾਂ, ਜ਼ੀਰੋ ਇਹਨਾਂ ਦਾ ਹੋਊਗਾ, ਤੇਰਾਂ ਸਾਡੇ ਹੋਣਗੇ। ਮੈਂ ਤੇਰਾਂ ਨਹੀਂ ਕਹਿੰਦਾ, ਮੈਂ ਕਦੀ ਪ੍ਰੈਡਿਕਸ਼ਨ 'ਚ ਨਹੀਂ ਪਿਆ। ਜ਼ੀਰੋ ਤੇਰਾਂ ਮੇਰਾ ਕਹਿਣ ਦਾ ਕਿ they are in very very bad shape. ਇਹਨਾਂ ਦੀ ਐਂਟੀ ਇਨਕਮ ਬਹੁਤ ਸਟਰੋਂਗ ਹੈ। ਇਹਨਾਂ ਕੋਲ ਕੇਡਰ ਪਹਿਲਾਂ ਵੀ ਹੈ ਨਹੀਂ ਸੀਗਾ ਔਰ ਦੋ ਸਾਲ 'ਚ ਕੇਡਰ ਬਣਾ ਵੀ ਨਹੀਂ ਸਕੇ। ਹੁਣ ਕਾਂਗਰਸ ਦਾ ਕੇਡਰ ਸੁਣੋ, ਸਭ ਤੋਂ ਵਰਸਟ ਪਰਫਾਰਮੈਂਸ ਸੰਗਰੂਰ ਦੀ ਕਾਂਗਰਸ ਅਸੈਂਬਲੀ ਵਿੱਚ ਦੋ ਹਜ਼ਾਰ ਬਾਈ 'ਚ, ਫਿਰ ਵੀ ਦੋ ਲੱਖ ਅਠਾਰਾਂ ਹਜ਼ਾਰ ਵੋਟ ਪਈ ਹੈ। ਤੇ ਸਿਮਰਨਜੀਤ ਸਿੰਘ ਮਾਨ ਜਿਹੜੀ ਜਿਮਨੀ ਚੋਣ ਜਿੱਤੇ, ਦੋ ਚੁਰੰਜਾ ਤੇ ਜਿੱਤੇ ਨੇ। ਅਗਰ ਸਾਨੂੰ ਕਾਂਗਰਸ ਦਾ ਵੋਟਰ ਹੀ ਚੰਗੀ ਤਰ੍ਹਾਂ ਭੁਗਤ ਗਿਆ ਨਾ ਸੰਗਰੂਰ ਦੇ ਵਿੱਚ, ਇਹਨੇ ਜਿਤਾ ਦੇਣਾ ਵਾ।
ਲੱਗਦਾ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਜਿਹੜੀ ਵੋਟ ਪਈ ਉਹਨਾਂ ਨੂੰ, ਉਹ ਤੁਹਾਨੂੰ ਪਊਗੀ।
ਉਹਦਾ ਬੜਾ ਵੱਡਾ ਸਪਸ਼ਟ ਕਾਰਨ ਹੈ ਨਾ, ਸਿਮਰਨਜੀਤ ਸਿੰਘ ਮਾਨ ਨੇ ਸੱਤ ਇਲੈਕਸ਼ਨਾਂ ਲੜੀਆਂ ਨੇ, ਉਹ ਪੰਜ ਵਾਰੀ ਹਾਰੇ ਨੇ, ਦੋ ਵਾਰੀ ਜਿੱਤੇ ਨੇ। ਜਦੋਂ ਜਿੱਤਦੇ ਨੇ, ਜਿੱਦਾਂ ਮੂਸੇਵਾਲਾ ਦਾ ਫੈਕਟਰ ਆ ਗਿਆ, ਸਿੰਪਥੀ ਆਈ, ਦੀਪ ਸਿੱਧੂ ਦੀ ਦੀ ਕਤਲ ਹੋਇਆ, ਉਹ ਜਿਹੜੀ ਸਾਡੀ ਵੋਟ ਸੀ ਕਾਂਗਰਸ ਦੀ ਦੋ ਲੱਖ ਅਠਾਰਾਂ ਹਜ਼ਾਰ ਅਸੈਂਬਲੀ 'ਚ ਪਈ ਸੀ ਨਾ ਬਾਈ 'ਚ, ਉਹ ਘੱਟ ਕੇ ਰਹਿ ਗਈ ਜਿਮਨੀ ਚੋਣ 'ਚ ਪਝੱਤਰ ਹਜ਼ਾਰ। ਉਹ ਪੌਣੇ ਦੋ ਲੱਖ ਵੋਟ ਕਾਂਗਰਸ ਦੀ ਜਦੋਂ ਟਰਾਂਸਫਰ ਹੋਈ ਸਿਮਰਨਜੀਤ ਸਿੰਘ ਮਾਨ ਨੂੰ, ਤਾਂ ਉਹ ਐਮਪੀ ਬਣੇ। ਦੋ ਚੁਰੰਜਾ ਤੱਕ ਬਣ ਗਏ, ਦੋ ਅਠਾਰਾਂ ਸਾਡੀ ਪਹਿਲਾਂ ਪਈ ਹੈ ਵਰਸਟ ਨੇਰੀ ਦੇ ਵਿੱਚ। ਤੇ ਚਾਰ ਪੰਜ ਕੋਨੀ ਲੜਾਈ ਵਿੱਚ ਕਿੰਨੀ ਵੋਟ ਚਾਹੀਦੀ ਹੈ ਟੂ ਟੂ ਵਿਨ? ਢਾਈ ਲੱਖ। ਸੋ ਇਸ ਕਰਕੇ ਮਾਨ ਸਾਹਿਬ ਦੀ ਮੈਂ ਰਿਸਪੈਕਟ ਕਰਦਾ, ਉਹ ਸਾਡੇ ਮੇਰੇ ਪਿਤਾ ਜੀ ਦੇ ਉਮਰ ਦੇ ਸਮਾਨ ਨੇ, ਮੈਂ ਉਹਨਾਂ ਦੀ ਰਿਸਪੈਕਟ ਕਰਦਾ, ਸਟਰਗਲ ਵੀ ਕੀਤਾ, ਸਭ ਕੁਝ ਕੀਤਾ।
ਤੁਸੀਂ ਤੁਸੀਂ ਮਾਨ ਸਾਹਿਬ ਦੀ ਇੱਜ਼ਤ ਕਰਦੇ ਹੋ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ, ਪਰ ਜੇ ਤੁਸੀਂ ਜਿੱਤ ਕੇ ਸਿਮਰਨਜੀਤ ਸਿੰਘ ਮਾਨ ਹਾਰ ਗਏ, ਕਿਤੇ ਲਾਂਭਾ ਨਾ ਦੇ ਦੇਣ ਕਿ ਖਹਿਰਾ ਸਾਹਿਬ ਆਏ ਸੀਗੇ, ਉਹ ਮੈਨੂੰ ਹਰਾ ਗਏ।
ਦੇਖੋ, ਜਦੋਂ ਉਹ ਪਿਛਲੀਆਂ ਪੰਜ ਇਲੈਕਸ਼ਨਾਂ ਹਾਰੇ, ਉਦੋਂ ਤਾਂ ਖਹਿਰਾ ਇੱਥੇ ਹੈ ਨਹੀਂ ਸੀਗਾ ਨਾ। ਇੱਕ ਵਾਰ ਧਨੌਲੇ ਤੋਂ ਅਸੈਂਬਲੀ ਵੀ ਹਾਰੇ, ਉਦੋਂ ਵੀ ਖਹਿਰਾ ਇੱਥੇ ਹੈ ਨਹੀਂ ਸੀਗਾ। ਇਹ ਡੈਮੋਕ੍ਰੇਸੀ ਆ, ਸਾਰਿਆਂ ਨੂੰ ਅਧਿਕਾਰ ਹੈ ਆਪਣੀ ਗੱਲ ਕਹਿਣ ਦਾ। ਅੱਛਾ, ਜੇ ਸਿਮਰਨਜੀਤ ਸਿੰਘ ਮਾਨ ਕਹਿੰਦੇ ਜੀ ਪੰਥ ਦੀ ਆਵਾਜ਼ ਪਹੁੰਚੂਗੀ ਲੋਕ ਸਭਾ 'ਚ, ਤੇ ਅਗਰ ਖਹਿਰਾ ਜਿੱਤਦਾ ਤੇ ਖਹਿਰਾ ਪੰਥ ਦੀ ਆਵਾਜ਼ ਨਹੀਂ ਚੱਕੇਗਾ? ਮੈਂ ਚੱਕੂੰਗਾ ਬੰਦੀ ਸਿੰਘਾਂ ਦਾ ਮਸਲਾ, ਮੈਂ ਚੱਕੂ ਪੰਜਾਬ ਦੇ ਪਾਣੀਆਂ ਦਾ ਵਿਤਕਰੇ ਦਾ ਮਸਲਾ, ਮੈਂ ਮੈਂ ਚੱਕੂ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦਾ, ਮੈਂ ਚੱਕੂੰਗਾ ਚੰਡੀਗੜ੍ਹ ਦੇ ਨਾਲ ਜੋ ਸਾਡਾ ਹੋਇਆ ਡਿਸਕ੍ਰਿਮੀਨੇਸ਼ਨ, ਮੈਂ ਇੰਡਸਟਰੀ ਦੀ ਗੱਲ ਕਰੂੰਗਾ, ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣ ਦੀ ਗੱਲ ਕਰੂੰਗਾ, ਸਾਰਾ ਕੁਝ ਕਰੂੰਗਾ। Why not? ਮੈਂ ਮੈਂ ਕੋਈ ਮਤਲਬ ਸਿਮਰਨਜੀਤ ਸਿੰਘ ਮਾਨ ਨਾਲੋਂ ਕੋਈ ਪ੍ਰੋ ਪੰਜਾਬ ਆਈਡੀਓਲੋਜੀਕਲੀ ਘੱਟ ਗੱਲ ਨਹੀਂ ਕਰੂੰਗਾ ਉੱਥੇ।
ਖਹਿਰਾ ਸਾਹਿਬ, ਪਰਿਵਾਰ ਦੇ ਵਿੱਚ ਲੜਾਈ ਹੁੰਦੀ ਰਹਿੰਦੀ ਹੈ, ਚਲੋ ਨਾਰਾਜ਼ਗੀਆਂ ਵੀ ਹੁੰਦੀਆਂ ਰਹਿੰਦੀਆਂ। ਅੱਜ ਤੁਸੀਂ ਸਿੰਗਲਾ ਸਾਹਿਬ ਕੋਲ ਆਏ, ਚਲੋ ਸਿੰਗਲਾ ਸਾਹਿਬ ਤਾਂ ਨਹੀਂ ਨਾਰਾਜ਼ ਸੀਗੇ, ਗੋਲਡੀ ਸਾਹਿਬ ਨਾਰਾਜ਼ ਸੀਗੇ ਕੱਲ੍ਹ, ਨਾਰਾਜ਼ਗੀਆਂ ਦੂਰ ਹੋ ਗਈਆਂ, ਭੱਠਲ ਮੈਮ ਨਾਲ ਚੱਲ ਰਹੇ ਨੇ, ਗੋਲਡੀ ਸਾਹਿਬ, ਸਿੰਗਲਾ ਸਾਹਿਬ ਸਾਰੇ ਨਾਲ।
ਕੱਲ੍ਹ ਪਹਿਲੀ ਮੀਟਿੰਗ ਹੀ ਗੋਲਡੀ ਦਲਵੀਰ ਨੇ ਕਰਾਈ। ਗੋਲਡੀ ਹੈਗਾ ਬੇਸਿਕਲੀ ਇੱਕ ਇਮੋਸ਼ਨਲ ਅੱਛਾ ਜਜ਼ਬਾਤੀ ਆਦਮੀ ਹੈ। ਜਜ਼ਬਾਤੀ ਆਦਮੀ ਕਦੀ ਬੇਈਮਾਨ ਨਹੀਂ ਹੁੰਦੇ, ਇਸ ਕਰਕੇ ਉਹਨੇ ਮੇਰੀ ਪੂਰੀ ਮਦਦ ਕੀਤੀ। ਤੇ ਉੱਥੋਂ ਅੱਜ ਸਿੰਗਲਾ ਸਾਹਿਬ ਦੀ ਮੀਟਿੰਗ 'ਚ ਗੋਲਡੀ ਸਾਰਾ ਦਿਨ ਇੱਥੇ ਸੀਗੇ, ਹੁਣੇ ਗਏ ਨੇ ਤਕਰੀਬਨ। ਸੋ ਅਸੀਂ ਸਾਰੇ ਇਕੱਠੇ ਹਾਂ, ਪਾਰਟੀ ਦੀ ਪੂਰੀ ਲੀਡਰਸ਼ਿਪ ਯੂਨਾਈਟਿਡ ਆ। ਸਭ ਤੋਂ ਮੈਨੂੰ ਜ਼ਿਆਦਾ ਖੁਸ਼ੀ ਗੱਲ ਹੈ ਕਿ ਕੇਡਰ ਬਹੁਤ ਯੂਨਾਈਟਿਡ ਆ। ਥੱਲਿਓਂ ਫੀਡਬੈਕ ਆ ਰਹੀ ਕਿ ਕੇਡਰ ਇੰਨੀ ਖੁਸ਼, ਕੇਡਰ ਇਸ ਲਈ ਖੁਸ਼ ਆ ਕਿਉਂਕਿ ਜਿਹੜਾ ਮੈਂ ਤੀਹ ਸਾਲ ਸਟਰਗਲ ਕੀਤਾ, ਬੇਇਨਸਾਫੀ ਦੇ ਖਿਲਾਫ ਲੜਿਆ, ਪਰਚੇ ਹੋਏ, ਝੱਲੇ, ਸਭ ਕੁਝ ਗਿਆ, ਜੇਲ੍ਹ 'ਚ ਕੀਤਾ, ਉਹਨਾਂ ਨੂੰ ਲੱਗਦਾ ਕਿ ਸਾਨੂੰ ਯਾਰ ਵਧੀਆ ਇੱਕ ਬੰਦਾ ਮਿਲ ਰਿਹਾ ਜਿਹੜਾ ਆਪਣੀ ਹਿਫਾਜ਼ਤ ਕਰਨਾ ਵੀ ਜਾਣਦਾ ਤੇ ਅਨਿਆਏ ਦੇ ਖਿਲਾਫ ਲੜਨਾ ਵੀ ਜਾਣਦਾ ਤੇ ਸਾਡੀ ਹਿਫਾਜ਼ਤ ਵੀ ਕਰੂਗਾ। ਉਹ ਮੇਰੀ ਉਹਨਾਂ ਨੂੰ ਲੱਗਦਾ ਕਿ ਸਾਡੀ ਢਾਲ ਬਣ ਰਿਹਾ ਵਾ ਖਹਿਰਾ ਸੰਗਰੂਰ ਦੇ ਵਿੱਚ।
ਬੀਬੀ ਰਜਿੰਦਰ ਕੌਰ ਭੱਠਲ ਕਹਿੰਦੇ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਬੂਟਾ ਰਜਿੰਦਰ ਕੌਰ ਭੱਠਲ ਹੋਰਾਂ ਨੇ ਲਾਇਆ, ਸਭ ਤੋਂ ਪਹਿਲਾਂ ਹਾਈ ਕਮਾਂਡ ਕੋਲ ਹਾਮੀ ਭਰੀ ਕਹਿੰਦੇ।
ਹਾਂ, ਉਹਨਾਂ ਨੇ ਬਿਲਕੁਲ ਸਭ ਤੋਂ ਅਗਰ ਮੇਰੀ ਜ਼ਿਆਦਾ ਐਡਵੋਕੇਸੀ ਕੀਤੀ ਆ, ਉਹ ਬੀਬੀ Rajinder Kaur Bhattal former chief minister ਨੇ ਕੀਤੀ ਆ। ਉਹਨਾਂ ਨੇ ਜੋ ਉਹਨਾਂ ਨੂੰ ਫੀਡਬੈਕ ਮਿਲੀ ਗਰਾਊਂਡ ਤੋਂ, ਉਹਨਾਂ ਨੇ ਹਾਈ ਕਮਾਂਡ ਨੂੰ ਜਾ ਕੇ ਦੱਸਿਆ। ਮੈਂ ਸ਼ੁਰੂ 'ਚ ਕਿਹਾ ਸੀ ਮੈਂ ਤਾਂ ਟਿਕਟ ਮੰਗੀ ਨਹੀਂ, ਜਿੱਦਣ ਲਿਸਟ ਆਉਂਦੀ ਮੈਂ ਤਾਂ ਆਪਣੇ ਪਿੰਡ ਬੈਠਾ ਹੋਇਆ ਸੀਗਾ ਜੀ। ਸੱਤ ਕੁ ਵਜੇ ਲਿਸਟ ਆਈ ਆ ਅੱਜ ਤੋਂ ਪੰਜ ਦਿਨ ਪਹਿਲਾਂ, ਮੈਂ ਤਾਂ ਆਪਣੇ ਘਰ ਬੈਠਾ ਹੋਇਆ ਸੀਗਾ। ਮੈਨੂੰ ਤਾਂ ਲੋਕਾਂ ਨੇ ਫੋਨ ਕਰਕੇ ਦੱਸਿਆ ਕਿ ਲਿਸਟ ਤੁਹਾਡੀ ਆ ਗਈ, ਸੰਗਰੂਰ ਤੋਂ ਉਮੀਦਵਾਰ ਬਣਾ ਦਿੱਤਾ। ਇਹਦੇ 'ਚ ਇਹਨਾਂ ਦਾ ਰੋਲ ਹੈ। In fact Vijender Singla, let me tell you, ਉਹਨੂੰ ਕਹਿਣ ਕਿ ਇੱਥੇ ਲੋਕੀ ਕਹਿ ਰਹੇ ਸੀ ਕਿ ਉਹ ਆਪਣੇ ਲਈ ਟਿਕਟ ਮੰਗ ਰਿਹਾ ਸੀਗਾ, ਨਹੀਂ, ਉਹਨੇ ਦਿੱਲੀ ਜਾ ਕੇ ਕਿਹਾ ਕਿ ਖਹਿਰੇ ਨੂੰ ਲੜਾਓ ਇੱਥੇ। ਤੇ ਬਾਕੀ ਟਿਕਟ ਮੰਗਣਾ ਕੋਈ ਗੁਨਾਹ ਨਹੀਂਗਾ। ਜੇ ਕਾਲਾ ਢਿੱਲੋਂ ਸਾਡਾ ਬਰਨਾਲੇ ਦਾ ਪ੍ਰੈਜ਼ੀਡੈਂਟ ਹੈ, ਕੁਲਦੀਪ ਢਿੱਲੋਂ, ਉਹਨੇ ਵੀ ਸਾਡਾ ਨੌਜਵਾਨ ਸਾਥੀ ਆ, ਉਹਨੇ ਮੰਗੀ, ਗੋਲਡੀ ਨੇ ਮੰਗੀ, ਸਭ ਦਾ ਰਾਈਟ ਆ। But once the ticket issue has been settled, thereafter ਸਾਰੇ ਯੂਨਾਈਟਿਡ ਹੈ। ਹੁਣ
ਨਿਆਂ ਪੱਤਰ ਤੇ ਆਵਾਂਗੇ, ਕਾਂਗਰਸ ਦਾ ਨਿਆਂ ਪੱਤਰ ਹੈ, ਕਿਸਾਨਾਂ ਨੂੰ ਲੈ ਕੇ ਖਾਸ ਚਰਚਾ ਕਰਾਂਗੇ। ਇੱਕ ਦੋ ਸਵਾਲ ਨੇ ਕਿ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਜਾਵੇਗੀ, ਐਮਐਸਪੀ ਤੇ ਕਾਨੂੰਨ ਦੀ ਗਾਰੰਟੀ ਦਿੱਤੀ ਜਾਵੇਗੀ, ਮੰਨਦੇ ਹੋ ਇਹ ਚੀਜ਼ਾਂ ਆਉਣ ਤੋਂ ਬਾਅਦ ਲਾਗੂ ਹੋ ਜਾਣਗੀਆਂ?
ਇਹ ਤਾਂ ਹੰਡਰਡ ਮੈਂ ਬੈਠਾ, ਮੈਂ ਕਿਸਾਨਾਂ ਦਾ ਦੇਸ਼ ਦਾ ਕਾਂਗਰਸ ਦਾ ਪ੍ਰੈਜ਼ੀਡੈਂਟ ਹਾਂ, ਮੇਰੀ ਜ਼ਿੰਮੇਵਾਰੀ ਹੈ ਕਿ ਐਮਐਸਪੀ ਨੂੰ ਅਸੀਂ ਪਹਿਲੇ ਝਟਕੇ ਵਿੱਚ ਕਾਨੂੰਨ ਬਣਾਵਾਂਗੇ, ਕਿਸਾਨਾਂ ਨੂੰ ਨਿਆਂ ਦੇਵਾਂਗੇ। ਜੀਐਸਟੀ ਲਾਈ ਸਾਡੀ ਫਾਰਮ ਮਸ਼ੀਨਰੀ ਦੇ ਉੱਤੇ, ਉਹ ਸਾਰੀ ਜੀਐਸਟੀ ਉਡਾ ਦਿਆਂਗੇ। ਮੈਂ ਤਾਂ ਇੱਕ ਕਦਮ ਹੋਰ ਅੱਗੇ ਜਾਊਂਗਾ, ਉਹ ਮੈਂ ਅੱਜ ਮੈਂ ਗਾਰੰਟੀ ਨਹੀਂ ਕਹਿ ਸਕਦਾ। ਇੱਕ ਬਹੁਤ ਇੰਪੋਰਟੈਂਟ ਇਸ਼ੂ ਆ ਕਿ ਰੇਟ ਆਫ ਇੰਟਰਸਟ ਘਟਣਾ ਚਾਹੀਦਾ ਖੇਤੀਬਾੜੀ ਵਾਸਤੇ। ਅਸੀਂ ਉਹੀ ਦੇ ਰਹੇ ਜਿਹੜੇ ਅਡਾਨੀ ਸਾਹਿਬ ਦੇ ਰਹੇ ਨੇ ਗਿਆਰਾਂ ਬਾਰਾਂ ਪਰਸੈਂਟ ਤੇ, ਸ਼ਾਇਦ ਉਹਨਾਂ ਨੂੰ ਘੱਟ ਹੀ ਮਿਲਦਾ ਹੋਊਗਾ ਲੋਨ। ਕਿਸਾਨ ਕਿੱਦਾਂ ਦੇ ਸਕਦਾ? How can it compete with industrial rate of interest? ਇਸ ਤਰ੍ਹਾਂ ਨਾਲ ਕਰਜ਼ਾ ਮਾਫੀ ਦਾ ਅਸੀਂ ਕਮਿਸ਼ਨ ਬਣਾਉਣਾ ਔਰ ਕੁਝ ਕਰਜ਼ਾ ਜਿਹੜਾ ਛੋਟੇ ਕਿਸਾਨ ਦਾ, ਗਰੀਬ ਆਦਮੀ ਦਾ, ਉਹ ਕਰਨਾ ਹੀ ਕਰਨਾ ਮਾਫ। ਮੋਦੀ ਸਾਹਿਬ ਨੇ ਪਿਛਲੇ ਦਸ ਸਾਲਾਂ 'ਚ ਪੰਦਰਾਂ ਲੱਖ ਕਰੋੜ ਰੁਪਇਆ ਮਾਫ ਕੀਤਾ ਕਾਰਪੋਰੇਟ ਘਰਾਣਿਆਂ ਦਾ, ਇੱਕ ਅੱਧੇ ਸੈਂਕੜੇ ਦਾ, ਡੇਢ ਸੈਂਕੜੇ ਦਾ। ਇਹ ਜਿਹੜਾ ਸਤਾਰਾਂ ਲੱਖ ਕਰੋੜ ਰੁਪਇਆ ਕਰਜ਼ਾ ਸਾਰਾ ਤਾਂ ਸ਼ਾਇਦ ਅਸੀਂ, ਮੈਂ ਨਹੀਂ ਕਹਿ ਸਕਦਾ, ਲੇਕਿਨ ਜਿਹੜਾ ਛੋਟਾ ਜ਼ਿਮੀਂਦਾਰ ਆ ਜਾਂ ਖੇਤ ਮਜ਼ਦੂਰ ਆ ਵਿਚਾਰਾ, ਖੇਤ ਮਜ਼ਦੂਰ ਤਾਂ ਪੱਚੀ ਹਜ਼ਾਰ ਕਰਜ਼ੇ 'ਚ ਹੀ ਪਿਸਿਆ ਹੋਇਆ, ਉਹਦਾ ਪੰਜਾਹ ਹਜ਼ਾਰ 'ਚ ਵੀ ਆਤਮ ਹੱਤਿਆ ਕਰ ਜਾਂਦਾ ਵਾ। ਜੇ ਅਡਾਨੀਆਂ ਦਾ ਦਸ ਦਸ ਵੀਹ ਵੀਹ ਹਜ਼ਾਰ ਕਰੋੜ ਰੁਪਈਆ ਅਮੀਰਾਂ ਦਾ ਮਾਫ ਹੋ ਸਕਦਾ, ਤੇ ਆਮ ਛੋਟੇ ਕਿਸਾਨ ਦਾ ਤੇ ਗਰੀਬ ਮਜ਼ਦੂਰ ਦਾ ਕਿਉਂ ਨਹੀਂ ਕੀਤਾ ਜਾ ਸਕਦਾ ਮਾਫ?
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਖਹਿਰਾ ਸਾਹਿਬ ਜੀ ਮੀਡੀਆ ਦੇ ਨਾਲ ਗੱਲਬਾਤ ਕਰਨ ਦੇ ਲਈ।
ਧੰਨਵਾਦ ਜੀ।
ਖਾਸ ਤੌਰ ਤੇ ਸੁਖਪਾਲ ਸਿੰਘ ਖਹਿਰਾ, ਸੰਗਰੂਰ ਉਹ ਹੋਟ ਸੀਟ ਜਿਸ ਦੇ ਵਿੱਚ ਇਸ ਸਮੇਂ ਚੋਣ ਮੈਦਾਨ ਦੇ ਵਿੱਚ ਨੇ ਅਤੇ ਦੂਸਰੀ ਤਰਫ ਕਹਿ ਸਕਦੇ ਹਾਂ ਮੌਜੂਦਾ ਸਰਕਾਰ ਦੇ ਪੰਜਾਬ ਤੋਂ ਸੱਤਾ ਧਿਰ ਪਾਰਟੀ ਦੇ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ, ਸਿਮਰਨਜੀਤ ਸਿੰਘ ਮਾਨ, ਇਕਬਾਲ ਸਿੰਘ ਝੁੰਦਾ ਚੋਣ ਮੈਦਾਨ ਦੇ ਵਿੱਚ ਨੇ। ਦੇਖਣਾ ਹੋਵੇਗਾ ਕਿ ਕਿਹੜਾ ਵਿਅਕਤੀ ਇਸ ਰਾਜਧਾਨੀ ਨੂੰ ਜਾਂ ਕਹਿ ਸਕਦੇ ਹਾਂ ਕਿ ਇਸ ਸੰਗਰੂਰ ਲੋਕ ਸਭਾ ਹਲਕੇ ਤੋਂ ਜਿੱਤ ਪ੍ਰਾਪਤ ਕਰਕੇ ਲੋਕ ਸਭਾ ਦੇ ਵਿੱਚ ਸੰਗਰੂਰ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰਦਾ।